ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਭਾਰੀਆਂ ਸੇਲਾਂ ਲੱਗੀਆਂ ਹੋਈਆਂ ਨੇ। ਮਿੱਟੀ ਦੇ ਭਾਂਡੇ, ਕੱਚ ਦੇ ਭਾਂਡੇ ਤੇ ਆਹ ਦੇਖੋ ਹਰ ਇੱਕ ਪ੍ਰਕਾਰ ਦੀ ਸਬਜ਼ੀ ਕੱਟਣ ਵਾਸਤੇ ਨਵੀਆਂ ਤੋਂ ਨਵੀਆਂ ਚੀਜ਼ਾਂ। ਆਹ ਦੇਖੋ ਬਈ, ਸਿਰਫ ਹੀ ਸਿਰਫ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ, ਜੋ ਕਿ ਉਂਝ ਵੇਖੀਏ ਬਾਜ਼ਾਰ ਦੇ ਵਿੱਚ ਤਿੰਨ ਚਾਰ ਸੌ, ਦੋ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਚੀਜ਼ਾਂ ਮਿਲਦੀਆਂ ਨੇ ਤੇ ਇੱਥੇ ਸਿਰਫ ਹੀ ਪੰਜਾਹ ਰੁਪਈਏ ਤੇ ਸੌ ਰੁਪਈਏ ਦੇ ਵਿੱਚ ਹੀ ਕੋਈ ਵੀ ਚੀਜ਼ ਖਰੀਦ ਸਕਦੇ ਹਾਂ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ। ਆਹ ਦੇਖੋ, ਸਿਰਫ ਹੀ ਸੌ ਰੁਪਈਏ ਦੇ ਵਿੱਚ। ਦੇਖੋ ਬਈ, ਆਹ ਤੁਸੀਂ ਕੱਚ ਦੇ ਕੱਪ ਦੇਖੋ ਕਿੰਨੇ ਸੋਹਣੇ ਨੇ। ਬਹੁਤ ਹੀ ਇੱਕ ਇੱਕ ਤੁਹਾਨੂੰ ਚੀਜ਼ ਨਾ ਦਿਖਾਉਣੀ ਹੈਗੀ ਆ, ਤੁਸੀਂ ਕਹੋਗੇ ਵਾਕਈ ਹੀ ਪੂਰੀ ਗੱਲਬਾਤ ਆ। ਚੈੱਕ ਕਰੋ ਬਈ, ਬਹੁਤ ਹੀ ਭਾਰੀਆਂ ਸੇਲਾਂ ਲੱਗੀਆਂ ਹੋਈਆਂ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਛੇ ਨੰਬਰ ਨਾਕੇ ਦੇ ਜਮਾਂ ਹੀ ਸਾਹਮਣੇ, ਮਤਲਬ ਛੇ ਨੰਬਰ ਗੁਰਦੁਆਰਾ ਸਾਹਿਬ ਜੀ ਦਾ ਗੇਟ ਆ, ਉਹਦੇ ਜਮਾਂ ਸੜਕ ਤੇ ਗੇਟ ਤੇ ਮਲੋਟ ਰੋਡ। ਦੁਕਾਨਾਂ ਬਹੁਤ ਹੀ ਲੱਗੀਆਂ ਹੋਈਆਂ ਨੇ ਮੇਲੇ ਕਰਕੇ। ਫਰਵਰੀ ਫਰਵਰੀ ਦਾ ਮਹੀਨਾ, ਆ ਕੇ ਤੁਸੀਂ ਮੱਲਾਂ ਮਾਰੋ ਤੇ ਸਮਾਨ ਕੋਈ ਵੀ ਖਰੀਦ ਸਕਦੇ ਆ। ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਤੇ ਬਹੁਤ ਹੀ ਸੋਹਣੇ ਸੋਹਣੇ ਮੱਗ, ਕੱਪ, ਜੱਗ। ਆ ਤੁਹਾਨੂੰ ਦਿਖਾਉਣੇ ਆ, ਇੱਕ ਇੱਕ ਚੀਜ਼ ਦਿਖਾਉਣੇ ਆ। ਦੇਖੋ ਬਈ, ਆਹ ਦੇਖੋ, ਦੇਖੋ ਬਈ, ਆਹ ਦੇਖੋ, ਬਹੁਤ ਹੀ ਘੈਂਟ ਘੈਂਟ ਡਿਜ਼ਾਈਨ ਵਾਲੀਆਂ ਚੀਜ਼ਾਂ ਨੇ। ਆਹ ਦੇਖੋ, ਪਾਣੀ ਭਰ ਕੇ ਵੈਸੇ ਸ਼ੋਅ ਵਾਸਤੇ ਵੀ ਰੱਖ ਸਕਦੇ ਹਾਂ। ਡਿਜ਼ਾਈਨ ਘਰਾਂ ਦੇ ਵਿੱਚ ਸ਼ੋਕੇਸ ਬਣਾਏ ਹੁੰਦੇ ਆ, ਉਹਨਾਂ ਦੇ ਵਿੱਚ ਆਪਾਂ ਰੱਖ ਸਕਦੇ ਹਾਂ। ਬਹੁਤ ਹੀ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ, ਸ਼ੋਅ ਵਾਸਤੇ ਵੀ ਆ ਤੇ ਜੇ ਆਪਾਂ ਵਰਤਣੀਆਂ ਤਾਂ ਵਰਤ ਵੀ ਸਕਦੇ ਹੈਗੇ ਆ। ਸਿਰਫ ਹੀ ਸੌ ਰੁਪਈਏ ਦੇ ਵਿੱਚ। ਆਹ ਦੇਖੋ, ਆਹ ਕੱਪ ਦੇਖੋ ਕਿੰਨੇ ਘੈਂਟ ਡਿਜ਼ਾਈਨ ਵਾਲੇ, ਉੱਪਰ ਸ਼ੀਸ਼ੇ ਵੀ ਲੱਗੇ ਨੇ ਤੇ ਢੱਕਣ ਸ਼ੀਸ਼ਿਆਂ ਵਾਲੇ ਲੱਗੇ ਹੋਏ ਨੇ। ਦੇਖੋ ਬਈ, ਹੈਗੀ ਆ ਨਾ ਪੂਰੀ ਗੱਲਬਾਤ। ਇਹ ਚੀਜ਼ਾਂ ਬਣਾਉ, ਆਹ ਦੇਖੋ ਬੱਚਿਆਂ ਵਾਸਤੇ ਗਾਂਹ ਜਾ ਕੇ ਦੇਖੋ ਬਈ, ਬਹੁਤ ਹੀ ਸੋਹਣੀਆਂ ਸੋਹਣੀਆਂ। ਆਹ ਦੇਖੋ, ਆਹਾ ਦੇਖੋ ਬਈ, ਕੱਪ ਦੇਖੋ ਕਿੰਨੇ ਘੈਂਟ ਹੈ। ਆਹ ਦੇਖੋ, ਆਹ ਕੱਪ, ਇਹ ਬੱਚਿਆਂ ਵਾਲਾ ਕੱਪ ਆ। ਦੇਖੋ ਬਈ, ਇੱਕ ਇੱਕ ਚੀਜ਼ ਦੇਖੋ, ਸਿਰਾ ਪੂਰੀ ਗੱਲਬਾਤ ਆ ਬਈ। ਆਹ ਦੇਖੋ ਜੱਗ ਜੁਗ ਕਿੰਨੇ ਘੈਂਟ ਨੇ, ਗਲਾਸ। ਆਹ ਦੇਖੋ ਜੱਗ ਕੱਚ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।